ਹਾਂਜੀ ਬਿਲਕੁਲ ਹੀ ਬੜੀ ਮਤਲਬ 바ਗੀ ਕਟਣਾ ਰਾਤ ਹੋਈ ਹੈ ਜੀ ਬਰਨਾ ਗੱਡੀ ਜੋ ਪਟਾਪਰੇ ਦੀ ਸੀ ਆਪਣੇ ਫਰੈਂਡ ਸਰਕਲ ਦੇ ਨਾਲ ਸਾਡੇ ਪਿੰਡ ਤੋਂ ਮੁੰਡਾ ਪੰਕਜ ਜਿਹੜਾ ਗਿਆ ਹੋਇਆ ਸੀ ਤਾਂ ਪਾਰਟੀ ਸੀ ਜਨਮ ਦਿਨ ਦੀ ਤੇ ਨਾਲ ਗਿਆਤੀ ਐਕਸੀਡੈਂਟ ਇੱਥੇ ਹੋਇਆ ਜੀ ਆਸੀ ਪਲਾਜ਼ਾ ਦੇ ਨੇੜੇ ਬਰਨਾ ਗੱਡੀ ਹੈ ਜੀ 3700 ਨੰਬਰ ਤੇ ਇਹਦੇ ਵਿੱਚ ਮੁੰਡੇ ਦੀ ਮੌਤ ਹੋਈ ਹੈ ਡੈਥ ਹੋਈ ਹੈ ਜੀ ਤੇ ਹਾਂਜੀ ਬਿਲਕੁਲ ਦੀ ਬੜੀ ਮਦਬਾਕੀ ਘਟਨਾ ਰਾਤ ਹੋਈ ਹੈ ਜੀ ਬਰਨਾ ਗੱਡੀ ਜੋ ਪੁਤਪਰੇ ਦੀ ਸੀ ਆਪਣੇ ਫਰੈਂਡ ਸਰਕਲ ਦੇ ਨਾਲ ਸਾਡੇ ਪਿੰਡ ਤੋਂ ਮੁੰਡਾ ਪੰਕਜ ਜਿਹੜਾ ਗਿਆ ਹੋਇਆ ਸੀ ਤਾਂ ਪਾਰਟੀ ਸੀ ਜਨਮ ਦਿਨ ਦੀ ਤੇ ਨਾਲ ਗਿਆ ਸੀ ਐਕਸੀਡੈਂਟ ਇੱਥੇ ਹੋਇਆ ਜੀ ਆਸੀ ਪਲਾਜ਼ਾ ਦੇ ਨੇੜੇ ਬਰਨਾ ਗੱਡੀ ਹੈ ਜੀ 3700 ਨੰਬਰ ਤੇ ਇਹਦੇ ਵਿੱਚ ਮੁੰਡੇ ਦੀ ਮੌਤ ਹੋਈ ਹੈ ਡੈਥ ਹੋਈ ਹੈ ਜੀ ਤੇ ਬਹੁਤ ਮਦਬਾਕੀ ਘਟਨਾ ਜੀ ਬਹੁਤ ਮਾੜਾ ਹੋਇਆ ਜੀ ਇਸ ਚੀ ਦਾ ਮੋੜੇ ਟਕਰੇ ਇਹ ਗੱਡੀ ਦੱਸਦੇ ਆ ਵੀ ਦਸਨ ਬਾਵਕ ਦੇ ਦੱਸਾਂ ਜੀ ਗੱਡੀ ਪਲਟ ਕੇ ਦੂਜੇ ਪਾਸੇ ਜਾ ਕੇ ਕੁਜਲੰਦਰ ਦਾ ਹੀ ਟੈਕਸੀ ਡਰਾਈਵਰ ਵਿਚਾਰ ਉਹਦੇ ਨਾਲ ਵਜੀ ਉਹਦੀ ਵੀ ਡੈਥ ਹੋਈ ਹੈ ਵੀ ਦੱਸਿਆ ਜਾਂਦਾ ਜੀ ਤੇ ਬਹੁਤ ਜੀ ਜ਼ਿਆਦਾ ਮਾਰਾ ਹੋਇਆ ਜੀ ਕਿੰਨੇ ਵਜੇ ਸਤਨਿ ਦੱਸੋ ਰਾਤੀ 10:00 ਜੀ ਲਗਭਗ 10:00 ਵਜੇ ਦੇ ਆਸ-ਪਾਸ ਇਹ ਐਕਸੀਡੈਂਟ ਹੋਇਆ ਜੀ ਦਸਨ ਤੱਕ ਤਾਂ ਇਦਾਂ ਵਜੀ ਸਾਨੂੰ ਪਰ ਸਵੇਰੇ 4:00 ਵਜੇ ਪਤਾ ਲੱਗਿਆ ਜੀ ਜਦੋਂ ਆਈ ਪਿੰਡ ਬੰਦਿਆਂ ਦੱਸਿਆ ਕਿ ਸਾਨੂੰ ਤਾਂ ਫਿਰ ਅਸੀਂ ਪਹੁੰਚ ਕਰ ਦਿੱਤੀ ਜਾ ਕੇ ਦੇਖਿਆ ਜੀ ਹੁਣ ਵੀ ਇਹ ਜੀ ਘਾਇਵੇਂ ਆ ਜੀ ਹਾਂ ਜੀ केजी ਮੈਨੂੰ 11:50 ਮਿੰਟ ਤੇ ਕਾਲ ਆਈ ਸੀ ਅ ਇੰਟਰਨੈਸ਼ਨਲ ਟੱਬਾ ਜੀ ਡੀਕੇ ਮੋਰੀਆ ਇੰਟਰਨੈਸ਼ਨਲ ਟੱਬਾ ਉੱਥੋਂ ਮੈਨੂੰ ਕਾਲ ਆਈ ਸੀ ਜੀ ਕਿ ਐਕਸੀਡੈਂਟ ਹੋ ਗਿਆ ਤੇ ਮੈਂ ਏਐਸਆਈ ਜਸਵੰਦਰ ਸਿੰਘ ਜੀ ਨੂੰ ਕਾਲ ਕੀਤੀ ਕਿ ਤੁਸੀਂ ਤੁਰੰਤ ਪਹੁੰਚੋ ਇਹਨਾਂ ਨੇ ਪਹੁੰਚ ਕੇ ਉੱਥੇ ਕਾਰਵਾਈ ਕੀਤੀ ਆ ਨਾਲ ਡਿਊਟੀ ਅਫਸਰ ਸ੍ਰਿੰਦਰਪਾਲ ਜੀ ਵੀ ਪਹੁੰਚ ਗਏ ਸੀ ਜਿਹਦੇ ਵਿੱਚ ਇੱਕ ਹੋਰ ਆਕਾਰ ਦਾ ਸਿਕਯੂਅਰ ਡਰਾਈਵਰ ਤੇ ਇੱਕ ਜਿਹੜੀ ਸੀ ਵਰਨਾਕਾਰ ਉਹ ਦੋਨਾਂ ਦੇ ਮਤਲਬ ਡਵਾਈਡਰ ਤੋਂ ਦੂਜੇ ਪਾਸੇ ਚਲ ਜਾਣ ਕਰਕੇ ਵਰਨਾ ਕਰ ਆਸਫੇ ਟਕਰਾ ਗਈਆਂ ਦੋਨਾਂ ਦੀ ਡੈਥ ਹੋ ਗਈ ਹੈ ਕਿੱਥੇ ਇਹ ਦੋਨੇ ਨੌਜਵਾਨ ਜਿਹੜਿਆਂ ਦੀ ਮੌਤ ਹੋਈ ਹੈ ਇੱਕ ਫਲੋਰ ਦੇ ਏਰੀਏ ਦਾ ਦੱਸਿਆ ਜਾਂਦਾ ਤੇ ਇੱਕ ਜਲੰਧਰ ਦਾ ਕਿ شناخت ਹੋਈ ਹੈ ਇਹਨਾਂ ਦੀ ਹਾਂਜੀ ਹਾਂਜੀ شناخت ਹੋ ਗਿਆ ਜੀ ਨਾਂ ਪਤਾ ਕੀ ਹੈ ਇਹਨਾਂ ਦਾ ਇੱਕ ਪੰਕਜ ਹੈ ਜੀ ਹਾਂਜੀ ਤੇ ਇੱਕ ਦੱਸਿਆ ਜਾਂਦਾ ਜੀ ਦੀਪਕ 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 ਦੱਸਿਆ ਜਾਂਦਾ ਦੀਪਕ ਨਾਮ ਦਾ ਦੋਨਾਂ ਦੀ ਮੌਤ ਹੋ ਗਈ ਦੋਨੇ ਮੌਤ ਹੋ ਗਏ ਜੀ ਤੀਜੇ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸਿਵਲ ਹਸਪੀਟਲ ਫਲੋਰ ਦਾਖਲ ਕਰਵਾਇਆ ਗਿਆ ਇਹ ਇਹ ਕਾਰਨ ਕੀ ਲੱਗਦਾ ਜੀ ਇਹ ਹਾਦਸੇ ਦਾ ਕੋਈ ਲੱਗਾ ਮੌਕੇ ਨੂੰ ਪਤਾ ਦੇਖੋ ਜੀ ਦੇਖਣ ਦਾ ਆਪਦਾ ਇਹੀ ਲੱਗਾ ਵੀ ਜਿਸ ਤਰ੍ਹਾਂ ਜਾਂ ਤਾਂ ਕੋਈ ਅਨਬੈਲੈਂਸ ਹੋਇਆ ਹੂੰ ਕੋਈ ਅਨਬੈਲੈਂਸ ਹੋਣ ਕਰਕੇ ਗੱਡੀ ਦੂਜੀ ਤਰਫ ਚੱਲ ਗਈ ਜਿਹਦੇ ਕਰਕੇ ਦੂਜੀ ਤਰਫ ਆਉਂਦੀ ਗੱਡੀ ਦਾ ਵੀ ਨੁਕਸਾਨ ਹੋ ਗਿਆ ਹੂੰ ਕਿਹੜੀ ਗੱਡੀ ਗਈ ਹੈ ਜੀ ਦੂਸਰੀ ਤਰਫ ਇਹ ਵਰਨਾਕਾਰ ਗਈ ਹੈ ਜੀ ਤੇ ਦੂਜੀ ਇਹ ਜਲੰਧਰ ਤੋਂ ਆ ਰਹੀ ਸੀ ਫਲੋਰ ਨੂੰ ਆ ਰਹੀ ਸੀ ਇਹੋ ਜਲੰਧਰ ਤੋਂ ਦੂਜੇ ਪਾਸੇੋਂ ਕੋਈ ਟੈਕਸੀ ਡਰਾਈਵਰ ਸੀ ਉਹ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ ਜਲੰਧਰ ਨੂੰ ਜਾ ਰਿਹਾ ਸੀਗਾ ਤੇ ਉਹਦੇ ਵਿੱਚ ਟਕਰਾ ਗਈ ਕਿਹਦੇ ਵਿੱਚ ਦੋ ਬੰਦੇ ਕਿਹਦੇ ਵਿੱਚ ਸੀਗੇ ਜੀ ਟੈਕਸੀ ਦੇ ਵਿੱਚ ਸੀਗੇ ਜਾਂ ਵਰਨਾ ਦੇ ਵਿੱਚ ਨਹੀਂ ਜੀ ਵਰਨਾ ਵਿੱਚ ਵਰਨਾ ਵਿੱਚ ਸੀਗੇ ਟੈਕਸੀ ਵਿੱਚ ਇਕੱਲਾ ਹੀ ਸੀਗਾ ਕਾਰਵਾਈ ਕੀ ਹੈ ਜੀ ਅਗਲੀ ਕਾਰਵਾਈ ਵਾਸਤੇ ਐਸਐਸ ਸੁਖਿੰਦਰਪਾਲ ਜੀ ਤਪਦੀਸ਼ੀ ਅਫਸਰ ਨੇ ਹੋਰ ਮੈਕਸ ਕਾਰਵਾਈ ਥਾਣੇ ਦੀ ਹੈ ਤੇ ਕੀ ਰਾਤੀ ਕੋ ਹਾਪਨ ਹੋਇਆ ਕਿ ਉਹਦੇ ਵਿੱਚ ਆਪਣੇ ਮੁੰਡੇ ਦੀ ਐਪਨੋ ਗਿਆ ਕੋਈ ਹਾਂਜੀ ਰਾਤੀ ਐਕਸੀਡੈਂਟ ਹੋ ਗਿਆ ਘਰੋਂ ਤਾਂ ਜਨਮਨ ਮਨਾਉਣ ਆਏ ਸਕੇ ਆਪਣੇ ਯਾਰ ਦੋਸਤ ਤੇ ਸੰਤੋ ਕਹਿੰਦਾ ਸੀ ਆ ਜਾਣਾ ਜਲਦੀ ਮੈਂ 9:00 ਵਜੇ ਟੈਲੀਫੋਨ ਕੀਤਾ ਤੇ ਮੈਨੂੰ ਕਹਿੰਦਾ ਸੀ ਮੈਂ ਤੇ ਕੰਡ ਤੇ ਆ ਜਾਣਾ ਪਰ ਫਿਰ ਪਤਾ ਨਹੀਂ ਕਦੋਂ ਐਕਸੀਡੈਂਟ ਹੋਇਆ ਸੰਤ ਪਹੁੰਚ 4:00 ਵਜੇ ਜਦੋਂ ਸਾਰੇ ਜਣੇ ਇਕੱਠੇ ਹੋ ਕੇ ਗਏ ਇਹ ਦੂਸਰੇ ਵੀ ਤੇ ਫਿਰ ਪਤਾ ਲੱਗਾ ਸਾਨੂੰ ਕਿ ਨਾਂ ਕੀ ਮੁੰਡੇ ਦਾ ਪੰਕਜ ਉਮਰ ਕਿੰਨੀ ਹੋਰ ਕਿੰਨੇ ਕਿ ਉਮਰ 23 ਸਾਲ ਵਿਆਹ ਕਰ ਜਾਂਦੇ